ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਪਸ਼ੂ ਵਿਖਾਵਾਂਗੇ, 3 ਮੱਝਾਂ ਤੇ 3 ਗਾਵਾਂ। ਤਿੰਨੇ ਮੱਝਾਂ ਸੂਈਆਂ ਤੇ ਤਿੰਨਾਂ ਦੇ ਮਗਰ ਹੀ ਕੱਟੀਆਂ ਵਾ ਜਿਹੜੀਆਂ। ਤੇ ਗਾਵਾਂ 'ਚ ਵੀ ਕੋਈ ਗੱਭਣ ਆ, ਕੋਈ ਸੂਈ ਆ ਤੇ ਕੋਈ ਤੋਕੜ ਗੱਭਣ ਆ। ਤੇ ਬਾਕੀ ਇੱਥੇ ਆ ਕੇ ਆਪਣੀਆਂ ਤਸੱਲੀਆਂ ਕਰਕੇ ਵੇਖ ਚਾਖ ਕੇ ਤੇ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
9568827752।
ਠੀਕ ਆ। ਤੇ ਅੱਜ ਤਿੰਨ ਹੀ ਗਾਵਾਂ ਤੇ ਤਿੰਨ ਹੀ ਮੱਝਾਂ ਹਨਾ?
ਹਾਂਜੀ ਹਾਂਜੀ, ਮੱਝਾਂ ਜ਼ਿਆਦਾ ਵਿੱਚ ਵੇਚੀਆਂ ਕੁਝ, ਤਿੰਨ ਹੀ ਪਾਵਾਂਗੇ।
ਅੱਛਾ, ਕੁਛ ਉਧਰ ਬੰਦ ਨਾ ਵੇਗੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਪਾਣੀ ਪੂਣੀ ਦਾ ਬਚਾਅ ਹੀ ਆ ਫਿਰ?
ਪਾਣੀ ਦਾ ਇਹ ਤਾਂ ਬਚਾ ਜੇ।
ਇੱਧਰ ਬਚਾਅ ਆ ਹਨਾ?
ਹਾਂਜੀ ਹਾਂਜੀ।
ਤੇ ਇੱਧਰ ਡੇਰਾ ਬਾਬਾ ਨਾਨਕ ਉਧਰ ਪਾਣੀ ਜ਼ਿਆਦਾ ਆ ਗਿਆ ਹਨਾ?
ਆਹੋ, ਉਧਰ ਜ਼ਿਆਦਾ ਹੀ ਪਾਣੀ, ਇੱਧਰ ਜੀ ਬਚਾ ਜੇ।
ਠੀਕ ਹੈ। ਤੇ ਬਟਾਲੇ ਦਾ ਮੇਲਾ ਵੀ ਚੱਲਣ ਦਿਆ, ਬਾਬੇ ਦਾ ਵਿਆਹ ਵੀ।
ਹਾਂਜੀ ਹਾਂਜੀ, ਮੇਲਾ ਹੀ ਕੱਲ੍ਹ।
ਤੇ ਨਹੀਂ ਤੇ ਇੱਧਰਲੇ ਏਰੀਏ ਦਾ ਸਭ ਤੋਂ ਮਸ਼ਹੂਰ ਮੇਲਾ ਆ ਬਟਾਲੇ ਦਾ, ਕੰਧ ਸਾਹਿਬ ਦਾ ਮੇਲਾ ਨਾ, ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਦਾ।
ਹਾਂਜੀ, ਸਭ ਤੋਂ ਮਸ਼ਹੂਰ ਹੀ। ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਮਸ਼ਹੂਰ ਹੀ।
ਤੇ ਐਰਕੀ ਫਿਰ ਇੱਧਰ ਪਾਣੀ ਵੀ ਆ ਤੇ ਮੇਲਾ ਵੀ ਆ।
ਪਾਣੀ ਵੀ ਇੱਕ ਮੀਂਹ ਮਾਂ ਪਈ ਚਲਾ ਜਾਂਦਾ ਹੈ।
ਮੀਂਹ ਵੀ ਨਹੀਂ ਐਰਕੀ ਰੁਕਣ ਦੇ ਹਨਾ?
ਹਾਂਜੀ ਹਾਂਜੀ, ਮੀਂਹ ਨਹੀਂ ਰੁਕਣ ਡਿਆ।
ਹਾਂਜੀ। ਤੇ ਚਲੋ ਫਿਰ ਜੋ ਕੁਦਰਤ ਨਾਲ ਹੀ ਆ ਸਾਰਿਆਂ ਦੇ।
ਕੋਈ ਨਹੀਂ, ਮਹੀਆਂ ਉੱਧਰ ਵੀ ਬੜੀਆਂ ਚੰਗੀਆਂ, ਵਪਾਰੀ ਕਿਸੇ ਨੇ ਲਈਆਂ ਆ।
ਅੱਛਾ।
ਉਹ ਵੀਰ ਨੇ ਇੱਕ ਦਿਨ ਅੱਗੇ ਮਹੀਂ ਲਈ, ਤੁਹਾਨੂੰ ਪਤਾ ਮਹੀਂ ਥੋੜ੍ਹੀ ਗਲਤ ਨਿਕਲੀ, ਦਿੱਤੀ ਨਹੀਂ।
ਹਾਂਜੀ।
ਬੜੀਆਂ ਮਹੀਆਂ ਉਦੋਂ ਦੀ ਹੜਕ ਨੇ ਵੇਚੀਆਂ, ਹੁਣ ਫਿਰ ਜੋੜਾ ਮਹੀਆਂ ਦਾ ਲਿਆ ਤਾਜ਼ੀਆਂ ਸੂਈਆਂ ਦਾ।
ਅੱਛਾ ਅੱਛਾ,
ਹਾਂਜੀ ਹਾਂਜੀ, ਵਪਾਰੀਆਂ ਨੇ ਲਈਆਂ, ਕੱਲ੍ਹ ਵੀ ਮਹੀਆਂ ਹੈਗੀਆਂ, ਵਪਾਰੀਆਂ ਨੇ ਖੜੀਆਂ ਆ।
ਠੀਕ ਆ।
ਹਾਂਜੀ।
ਚਲੋ ਫਿਰ ਸ਼ੁਰੂਆਤ ਆ ਗੱਬਨ ਤੋਂ ਕਰ ਲਈਏ ਤੇ ਸ਼ੁਰੂਆਤ।
ਆ ਵੈੜ ਤਿਆਰ ਜੇ, ਦੂਜਾ ਸੂਆ ਵੈੜ ਦਾ।
ਅੱਛਾ
ਵੈੜ ਦੀ ਪਹਿਲੇ ਦੁੱਧ ਵਿੱਚ 15-16 ਕਿਲੋ ਦਿੱਤਾ ਵੱਛੀ ਨੇ।
ਅੱਛਾ,
ਦੁੱਧ 18 ਦੇ ਜੇ, ਦੁੱਧ 17 ਦੇ ਜੇ, 18 19 ਕਿਲੋ ਵਾਲੀ ਵੈੜ ਹੈ। ਵੇਖੋ ਢਿੱਲਾ ਕਿੱਦਾਂ ਵੱਛੀ ਦੇ, ਅਜੇ 5-6 ਦਿਨ ਨਹੀਂ ਸੁੰਦੀ।
ਲਿਆਓ ਫਿਰ ਤੋਰ ਕੇ। ਬਾਕੀ ਇਹ ਆ ਵੀ ਹੈਗੀ ਜਿਹੜੀ ਜਰਸੀ ਕ੍ਰੋਸ 'ਚ ਆ ਤੇ ਗੁੰਦਵੀਂ ਆ ਪੂਰੀ, ਰਾਜੀ ਰੂਜੀ ਚੰਗੀ ਆ, ਸਾਂਭੀ ਸੁੰਭੀ ਚੰਗੀ। ਲੈ ਜਾਓ ਜੀ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਦੀਆਂ ਦੇਖ ਸਕਦੇ ਜੇ, ਬਰੀਕ ਬਰੀਕ ਚੰਗੀਆਂ, ਥੋੜਾ ਡਰਦੀ ਡਰਦੀ ਆ ਸਾਡੇ ਕੋਲ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਹਵਾਨਾ ਪਛਾਣ ਵੀ ਚੰਗਾ ਤਿਆਰ ਕਰਨ ਦੀ, ਹਵਾਨਾ ਗਾਣ ਵੀ ਚੰਗਾ ਤਿਆਰ ਕਰਨ ਦੀ।
ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਤੇ ਵੇਖ ਲਓ, ਵੱਛੀ ਬੜੀ ਚੰਗੀ ਜੇ।
ਹਾਂਜੀ।
ਵੱਛੀ ਦੇ ਦਈਏ 55,000 ਦੀ।
ਕਰ ਦਈਏ ਮਾਣ ਤਾਨ, ਬਾਜ਼ਾਰ ਬਜ਼ੂਰ ਤੁਹਾਨੂੰ ਪਤਾ ਹੁਣ ਥੋੜਾ ਅੱਗੇ ਪਿੱਛੇ ਚੱਲਣ ਦਿਆ ਵਾ।
ਦੱਸੋ ਕਿੰਨਾ ਕਰ ਦਈਏ? ਚੰਗੇ ਡੰਗਰ ਦਾ ਬਾਜ਼ਾਰ ਇਸੇ ਤਰ੍ਹਾਂ ਹੀ ਆ।
ਹਾਂਜੀ।
ਹੁਣ ਵੀ ਜਿਹੜਾ ਵਿਕਣ ਡਿਆ ਮਾਲ ਵਿਕੀ ਜਾਣਾ, ਚੰਗਾ ਮਾਲ ਵਿਕੀ ਚਲਿਆ ਜਾਂਦਾ।
ਠੀਕ ਆ।
ਦੱਸੋ ਕਿੰਨੇ ਦੇ ਦਈਏ?
50,000 ਦੀ ਦੇ ਦਈਏ।
ਦੋ ਪੰਜਾਹ ਚੋਂ ਹੀ ਛੋੜ।
ਅੱਛਾ, 48,000 ਦੀ ਦੇ ਦੋਗੇ।
ਹਾਂਜੀ, ਪੂਰੇ 45,000 ਦੀ ਵੱਛੀ ਦੇਣੀ ਆ।
ਅੱਛਾ, ਪੂਰੇ 45 ਦੀ।
45,000 ਦੀ ਦੇਣੀ ਆ ਵੱਛੀ। ਵੇਖੋ ਕਿੱਦਾਂ ਦੀ ਗਾਲ ਦੇ ਆ, ਵਿਖਾਓ ਕਿੱਦਾਂ ਦਾ ਥਣ ਲਿਆ।
ਬਾਕੀ ਇਹ ਭਰਨੀ ਚੰਗੀ ਆ।
ਪਰ ਇਹ ਵੱਛੀ 5-6 ਦਿਨ ਨਹੀਂ ਸੂੰਦੀ। ਵੇਖੋ ਇੱਧਰ ਅਗਲੇ ਬੰਨੇ ਵੀ ਥਣ ਤੋਂ ਵਿਖਾਓ
ਠੀਕ ਹੈ। ਬਾਕੀ ਆ ਬਹਿਣੀ ਵਾਲੇ ਪਾਸੇ ਤਾਂ ਵੀ ਇੱਕ ਵਾਰੀ ਦੇਖ ਸਕਦੇ ਜੀ, ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ ਵਾ।
ਕਿੱਦਾਂ ਦਾ ਥਣ ਲੱਗਾ।
ਤੇ ਆਹ ਸੂਈ ਸਵਾਈ ਆ।
ਇਹਨੂੰ ਸੂਈ ਨੂੰ 7-8 ਦਿਨ ਹੋ ਗਏ ਤੇ ਥੱਲੇ ਦੁੱਧ ਹੋਊਗਾ 10 ਕਿਲੋ।
ਆਹ ਦੇਖ ਸਕਦੇ ਥਾਣੇ ਤੇ।
ਜਾਂ ਬਾਲੀ ਫੜ ਕੇ ਲਿਆ, ਇਹ ਧਰ ਬੰਦ ਹੋਈ ਬੱਚਾ ਨਾ ਛੱਡ ਲੋ, ਇਹ ਚਵਾ ਕੇ ਖਾ ਕੇ।
ਕਿੰਨਾ ਦੁੱਧ ਇਹਦੇ ਕੋਲ?
ਦੇਖੋ 10 ਕਿਲੋ ਵੀਰ ਜੀ ਦੁੱਧ ਆ ਬਿਨਾਂ ਰੱਸੀ ਤੋਂ। ਹੁਣ ਇਹਦੀ ਚਵਾਈ ਕਰਕੇ ਵੀ ਵਿਖਾਉਂਦੇ ਧਾਰਾਂ ਮਰਵਾ ਕੇ।
ਠੀਕ ਹੈ।
ਹਾਂਜੀ, ਬੰਨ ਵੇਖੋ ਬੱਚਾ ਬੱਚਾ ਵੇਖੋ, ਕੋਈ ਰੱਸੀ ਪਾਉਣੀ, ਵੇਖੋ ਥਣ ਕੱਢਦੀ ਵੈੜ ਚਲਾ ਕੇ ਪਾਰਟੀ ਵੇਖੋ ਚਵਾਈ ਕਰੋ ਤੇ ਦੁੱਧ ਵੀ ਚਿੱਟਾ ਮਈਆਂ ਵਰਗਾ।
ਹਾਂ, ਬੱਚਾ ਇਹਦੇ ਮਗਰ ਕੀ ਜੇ ਬੱਚਾ ਤੋਂ? ਇਹਦੇ ਮਗਰ ਪਿਛਲੇ ਥਣਾਂ ਦਾ ਦਿਖਾ ਦਈਏ ਚਵਾ।
ਵੇਖੋ ਦੁੱਧ ਵੀ ਚਿੱਟਾ,
ਠੀਕ ਹੈ, ਲਿਆ ਖੋਲੋ ਫਿਰ, ਤੋਰ ਦਈਏ ਨਾ ਇੱਕ ਵਾਰੀ। ਬਾਕੀ ਠੰਡੀ ਸੀਲ ਆ, ਸਾਫ ਚਵਾ ਆ। ਤੋਰੋ ਫਿਰ ਇੱਕ ਵਾਰੀ ਨੂੰ।
ਵੇਖੋ ਥਣ ਵੇਖੋ ਕਿਦਾਂ ਦਾ ਲੱਗਾ ਹੈ
ਛੱਡ ਦਿਓ ਇੱਕ ਮਿੰਟ। ਹਾਂ ਦੇਖ ਸਕਦੇ ਥਣ ਇਹਦੇ।
ਤੇ ਦੁੱਧ ਵੀ ਚਿੱਟਾ ਜੇ ਵੇਖੋ,
ਹਾਂ ਦੇਖ ਸਕਦੇ ਦੁੱਧ ਦਾ ਰੰਗ ਇਹਦਾ।
ਚਿੱਟਾ ਦੁੱਧ। ਬੱਚਾ ਕਿਹੜਾ ਪਾਣੀ ਚ ਨਿਕਲਿਆ ਕਿੰਨਾ ਸਾਰਾ।
ਬਾਕੀ ਫਿਕਸ ਹੀ ਹਵਾਨੇ ਦੀ ਆ।
ਹੋਰ ਬੱਚਾ ਵਾਲਾ ਜੇ ਠੰਡੀ ਬੜੀ, ਫੇਰ ਭਾਵੇਂ ਥੱਲੇ ਬਹਿ ਜਾਓ। ਬੱਚਾ
ਉਹ ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵਿੱਚ ਵੱਛੀ ਬੜੀ ਚੰਗੀ ਹੈ, ਝੜੀ ਝੁੜੀ ਜ਼ੋਰ ਲੱਗੀ ਆ। ਦੁੱਧ ਨੇ 12-13 ਕਿਲੋ ਦੇਈ ਜਾਣਾ ਦੁੱਧ ਵੀ ਮਈਆਂ ਵਰਗਾ।
ਹਾਂਜੀ।
ਫੈਟ ਵੀ ਦੀ 5 ਜ਼ੀਰੋ ਆਉਂਦੀ, ਕੋਈ ਸਿੰਪ ਕਢਾ ਕੇ ਭਾਵੇਂ ਲੈ ਜੇ।
ਅੱਛਾ,
ਦੇ ਦਈਏ 35,000 ਦੀ।
ਹੋਰ ਕਰ ਦਈਏ ਮਾਨ।
5-400 ਛੋਟ ਕਰ ਦਿੰਦੇ ਆ।
5-400 ਨਾ ਛੋੜ ਕਰੋ, 4-5 ਹਜ਼ਾਰ ਦੀ ਗੱਲ ਕਰੋ।
ਮਹਿੰਗੀ ਲਈ ਹੈ ਵੱਛੀ। ਨਹੀਂ ਨਹੀਂ ਹੋਣੀ, 33,000 ਦੀ ਵੱਛੀ ਦੇ ਦਾਂਗੇ।
33 ਦੀ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਪੂਰੇ 32,000 ਦੀ ਵੱਛੀ ਦੇਣੀ ਹੈ।
ਠੀਕ ਆ, ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ ਸੌਦਾ ਹੋ ਜੂ ਮੌਕੇ ਤੇ।
ਹਾਂਜੀ,
ਤੇ ਆਹ ਤੋਕੜ ਗੱਭਣ ਜੇ?
ਇਹ ਵੀਰ ਜੀ ਹੁਣ ਦੇ ਥਣ ਪਾਸ ਕਰਵੇ, 8 ਮਹੀਨੇ ਦੇ ਗੱਭਣ ਆ।
ਅੱਛਾ, ਠੀਕ ਹੈ,
ਹਾਂਜੀ, ਥਣਾਂ ਦੀ ਪਾਸ ਕੋਈ ਚੈੱਕ ਕਰਾ ਲਈ, ਰਾਤ ਦੀ ਚੈੱਕ ਉਹਨਾਂ ਵੀ ਤਰੀਕ ਦੱਸੀ, ਫਿਰ ਵੀ ਘਰ ਲਿਆ ਕੇ ਚੈੱਕ ਕਰਾ ਲਈ ਆ।
ਠੀਕ ਆ,
ਝੂੰਗੇ ਸਿੰਗ ਆ, ਉਹ ਵੀ ਉਹ ਜੇ ਵੱਢ ਕੇ ਨਿੱਕੇ ਨਿੱਕੇ ਹੋਣੇ ਆ, ਝੜੀ ਝੂੜੀ ਕਰਕੇ ਅਸੀਂ ਕਰਾਈ ਨਹੀਂ ਆ। ਦੂਜੇ ਸੂਏ ਵੈੜ ਪਹਿਲੇ ਨੇ ਦੁੱਧ 18 ਨਿਕਲ ਦਿੱਤਾ ਜੇ ਵੈੜ ਨੇ।
ਠੀਕ। ਚੰਗੀ ਜੰਮੀ ਪਲੀ ਆ ਜਿਹੜੀ ਆ ਥਾਣੇ
ਮੈਂ ਬਾਕੀ
ਦੇ ਦੇਖ ਸਕਦੇ ਜੇ ਲਾਗੇ ਤੋਂ। ਚਲੋ ਖੋਲੋ ਹਾਂ ਫਿਰ ਤੋਰ ਦਈਏ।
ਮੈਂ ਕਿਉਂ ਕਹਾਂ, ਮੈਂ ਕਿਉਂ ਕਹਾਂ, ਮੈਂ ਤਾਂ ਇੱਦਾਂ ਇੱਦਾਂ ਕੋਈ। ਹਾਂ,
ਇਹ ਆ ਵੀ ਉਦਾਂ ਥੋੜਾ ਡਰਦੀ ਡਰਦੀ ਜੀ ਆ।
ਠੰਡੀ ਆ, ਜਿੰਨਾ ਮਰਜ਼ੀ ਬੈਠੇ ਰਹੋ ਥੱਲੇ।
ਚਲੋ ਖੋਲੋ ਵੀਰ ਜੀ, ਤੋਰੀਏ ਫਿਰ ਇੱਕ ਵਾਰੀ ਨੂੰ।
ਉਹ ਤਾਂ ਕੁੜੀ ਆ ਉਧਰ
ਬਾਕੀ ਇਹ ਆ ਵੀ ਰਾਜੀ ਪੂਰੀ ਆ, ਚੰਗੀ ਜੰਮੀ ਪਲੀ ਆ ਜਿਹੜੀ, ਸਾਂਭੀ ਸੁੰਭੀ ਕਿਸੇ ਨੇ ਚੰਗੀ ਆ। ਇਹ ਆ ਵੀ ਚਲੋ ਕਿਸੇ ਵੀਰ ਨੇ ਸਿੰਗ ਨਹੀਂ ਤਕਾਏ ਇਹਦੇ, ਉਸ ਤਰ੍ਹਾਂ ਹੀ ਚੰਗੀ ਸਾਂਭ ਲਈ ਜਗ੍ਹਾ ਤੋਂ।
ਦੁੱਧ 20 ਕਿਲੋ ਵੱਛੀ ਦਿੰਦੀ ਹੈ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਤੇ ਇਹਦਾ ਵੀਰ ਜੀ ਫਿਰ ਮੁੱਲ
ਮੁੱਲ ਵੇਖ ਲਓ ਜਿੱਦਾਂ ਦੀ ਵੱਛੀ ਆ, ਮੁੱਲ ਦੇ ਦਈਏ 30,000 ਦੀ।
ਕਰ ਦਈਏ ਮਾਨਤਾਨ ਹੋਰ ਕਰ ਦੋ ਆਪ ਹੀ।
ਦੱਸੋ ਕਿੰਨਾ ਕਰਦੀ ਹੈ? ਦੋ ਛੱਡ ਦੇ ਦੀ,
ਪੰਜ ਹੀ ਛੱਡੋ 30 ਚੋਂ, ਪੰਜੀ ਦੀ ਦਈਏ।
ਹੋਰ 2-400 ਜੋੜ, 24,000 ਦੀ ਵੱਛੀ ਦੇਵਾਂਗੇ।
ਅੱਛਾ, 24,000 ਦੀ ਦੇ ਦੇਣੀ ਹੈ।
ਹਾਂਜੀ, ਹੈਲੋ,
ਠੀਕ ਹੈ।
ਹਾਂਜੀ ਹਾਂਜੀ
ਤੇ ਬਾਕੀ ਹੁਣ ਮੱਝਾਂ ਸੂਈਆਂ ਵਾ ਸਾਰੀਆਂ ਹੀ।
ਹਾਂਜੀ ਹਾਂਜੀ
ਖੋਲੋ ਫਿਰ ਆਹ ਵਾਲੀ ਮੱਝ, ਇਹ ਮਗਰ ਇਹਦੇ ਕੱਟੀ ਆ।
ਹਾਂਜੀ,
ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਚਲੋ ਠੀਕ ਆ ਸਰ। ਚਾਹ ਰਹਿ ਕੋਈ ਨਾ, ਉਹਨੂੰ ਕਹਿ ਦੇਣਾ। Okay okay.
ਆਜੋ ਲੈ ਆਓ ਜੀ।
10 ਕਿਲੋ ਦੁੱਧ ਹੈ ਵੀਰ ਜੀ ਦੇ ਥੱਲੇ ਤਿਆਰ ਹੈ।
ਮੈਂ ਕਿਹਾ ਆਂਦੇ ਰਹਿਣ ਦੇ, ਸਵੇਰੇ ਆਂਦੇ ਹੜਨੀਆਂ ਹੁਣ।
ਕਿੰਨਾ ਦੁੱਧ ਇਹਦੇ ਕੋਲ?
10 ਕਿਲੋ ਵੀਰ ਜੀ ਦੁੱਧ ਆ, ਚੋ ਕੇ ਦੇਣਾ, ਚਵਾਬ ਸਵਾ ਇੱਕ ਨੰਬਰ ਹੋਊਗਾ, ਮਗਰ ਕੱਟੀ ਜੇ 20-25 ਦਿਨਾਂ ਦੀ ਸੂਈ ਜੇ।
ਤੇ ਆ ਮਾਸ ਜਿਹਾ ਮਗਰ ਜੇ ਇਹ ਉਦਾਂ ਹੀ ਆ ਜਿਹੜਾ
ਆਹ ਤੇ ਵੇਖੋ ਉਦਾਂ ਹੀ ਗੁਮਾ ਥੋੜਾ, ਇਹ ਤਾਂ ਉਦਾਂ ਹੀ ਮਾਸ ਹੀ ਆ, ਕੋਈ ਗੁੰਮੀ ਥੋੜਾ, ਇਹ ਤਾਂ ਉਦਾਂ ਹੀ ਮਾਸ ਹੀ ਆ, ਕਈਆਂ ਡੰਗਰਾਂ ਦਾ ਹੁੰਦਾ ਕਿ ਮੰਨ ਇਹ ਤਾਂ ਉਦਾਂ ਹੀ।
ਕਈਆਂ ਦੇ ਹੋ ਜਾਂਦਾ ਏਦਾਂ। ਤੇ ਦੁੱਧ ਕਿੰਨਾ ਇਹਦੇ ਕੋਲ?
10 ਕਿਲੋ।
ਤੇ ਮੁੱਲ?
ਮੁੱਲ 70,000।
ਤੇ ਵਿੱਚ ਮਾਨਤਾਨ ਦੋ ਹੀ ਕਿ ਹੋਰ ਕਰ ਦਈਏ?
2000। ਹਾਂਜੀ। 65,000 ਦੀ ਵੀਰ ਜੀ ਦੇ ਦਾਂਗੇ, 65,000 ਦੇ ਦਾਂਗੇ, ਮਗਰ ਕੱਟੀ 20-25 ਦਿਨਾਂ ਦੀ ਸੂਈ, ਚੋ ਕੇ ਕੋਈ ਤਸੱਲੀ ਕਰਕੇ, ਜਵਾਬ ਸਮਾਂ ਇੱਕ ਨੰਬਰ ਹੋਊਗਾ।
65,000 ਦੀ ਦੇਈਏ ਹਨਾ। ਠੀਕ ਹੈ ਜੀ, ਠੀਕ ਹੈ।
ਉਹ ਵੀ ਖੋਲ।
ਆ ਵੀ ਤੋਰੋ। ਇਹਦੇ ਕੋਲ ਕਿੰਨਾ ਦੁੱਧ?
ਇਹ ਵੀ ਇਹਦੇ ਕੋਲ ਦੁੱਧ ਵੀਰ ਜੀ, ਇਹ ਨਾ ਮਹੀਂ ਲਈ ਹੈ ਕਿ ਸੱਜਣ ਬੰਦੇ ਦੇ ਉਧਰ ਆ ਗਿਆ ਪਾਣੀ, ਤੇ ਉਹਨਾਂ ਘਲਾ ਦੀ ਆ ਵੀ ਸਾਡੀ ਮਹੀਂ ਵੇਚ ਦੇ, ਉਹਨਾਂ ਕੋਲ ਵਿਚਾਰੇ ਇੱਕੋ ਮਹੀਂ ਸੀ।
ਹਾਂਜੀ
ਇਹ 15 ਕੁ ਦਿਨ ਹੋ ਗਏ ਜੇ ਸੂਈ ਨੂੰ, ਮਗਰ ਇਹਦੇ ਕੱਟੀ ਜੇ।
ਹਾਂਜੀ। ਅੱਛਾ, ਮਗਰ ਇਹਦੇ ਕੱਟੇ।
ਦੁੱਧ ਇਹੀ ਦੇ ਥੱਲੇ 10 ਕਿਲੋ, ਤੇ ਹੁਣ ਬੇਖਸਮੀ ਮਹੀਂ ਹੋਈ ਨਾ 7 ਕਿਲੋ ਦੁੱਧ ਹੋਣਾ ਜੇ, ਮਗਰ ਕੱਟੀ ਜੇ।
ਹਾਂਜੀ, 7 ਕੁ ਲੀਟਰ ਆਉਣਾ ਹੈਗਾ।
ਬਾਕੀ ਮਹੀਂ ਚਵਾ ਚੂ ਬੜਾ ਚੰਗਾ ਜੀ,
ਇਹ ਵੇਚਣ ਲਈ ਆਈ ਹੈ ਮੱਝ, ਮਗਰ ਇਹਦੇ ਵੀ ਕੱਟੀ ਹੈ।
ਬਾਕੀ ਮਹੀਂ ਵੱਡੀ ਆ।
ਬਾਕੀ ਜਿਹੜਾ ਜਿੱਧਰਲੇ ਪਾਸੇ ਪਾਣੀ ਆਏ ਉਧਰਲੇ ਪਾਸੇ ਹਾਲਾਤ ਜਿਹੜੇ ਕਾਫੀ ਖਰਾਬ ਆ।
ਚੱਲ ਆਇਆ ਇਹ ਦਿਹਾੜੀ ਸਾਂਭੀ ਸੁਭੀ ਗਈ, ਦੁੱਧ 10 ਕਿਲੋ ਦੇਈ ਜਾਣਾ ਮਹੀਂ ਨੇ। ਤੇ ਜੇ ਸੂਏ ਉਹਨਾਂ ਦੇ ਘਰ ਦੀ ਮਹੀਂ ਆ, ਤਾਂ ਮੁੱਲ ਵੇਖ ਲਓ 50,000 ਦੀ ਵੀਰ ਜੀ, ਉਹਦਾ ਫੰਡਰ ਮਹੀਂ ਆ, ਜਿੰਨਾ ਵਜਨ ਇਹਦਾ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਨਾ ਦੇ ਕਿਸੇ ਕੋਈ ਕਮਾਈ ਕਰਨੀ ਆ, ਉਹਨਾਂ ਨੇ ਦੱਸਿਆ ਵੀ ਵੀਡੀਓ ਪਾ ਕੇ ਤੁਹਾਨੂੰ ਲਿੰਕ ਵੀ ਭੇਜ ਦਾਂਗੇ, ਵੇਖ ਲਿਓ।
ਹਾਂਜੀ ਹਾਂਜੀ,
ਮੁੱਲ ਕਰਨ ਨੂੰ 60,000 ਦੀ ਦੇ ਦਈਏ,
ਕਰ ਦੋ ਥੋੜਾ ਬਹੁਤਾ ਮਾਨਤਾ ਨਾਲ।
ਦੋ ਛੱਡ ਦਈਏ 60 ਚੋਂ।
58 ਦੀ, 57 ਦੀ ਦੇ ਦਈਏ।
ਹਾਂਜੀ, ਪੂਰੇ 55,000 ਦੀ ਦੇਣੀ ਆ, ਇਹ 'ਚੋਂ ਨਾ ਹੀ ਕੋਈ ਕਮਾਈ ਕਰਨੀ ਹੈ, ਜਿੰਨਾ ਆਈ ਉਦਾਂ ਉਹਨਾਂ ਵੇਚ ਕੇ ਉਹਨਾਂ ਨੂੰ ਪੈਸੇ ਦੇ ਦੇਣੇ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਜਿਹੜੀ ਮੱਝ ਜੀ?
ਇਹ ਵੀਰ ਜੀ ਸੂਈ ਜੇ ਚੌਥਾ ਪੰਜਵਾਂ ਦਿਨ ਜੇ ਝੋਟੀ ਸੂਈ ਨੂੰ।
ਅੱਛਾ।
ਇਹ ਝੋਟੀ ਦਾ ਤੁਹਾਨੂੰ ਪਤਾ ਸੀ, ਵੀਡੀਓ 75,000 ਦੀ ਝੋਟੀ ਵੇਚੀ ਆ, ਪੈਸੇ ਵੀ ਬੰਦਿਆਂ ਪਾਤੇ ਸੀ, ਤੁਹਾਨੂੰ ਸਾਰੀ ਗੱਲ ਦਾ ਪਤਾ।
ਹਾਂਜੀ, ਆ ਪੈਸੇ ਵੀ ਪਾਤੇ ਸੀ ਨਾ।
ਉਹਨਾਂ ਨੇ ਦੱਸਤਾ ਵੀ ਮਰ ਜਾ ਮਹੀਂ ਜੇ ਕੋਈ ਮੁਸ਼ਕਲ ਆ ਗਈ ਨਹੀਂ ਦੇਣੀ, ਗੱਭਣ ਸੂਪੀ ਸੀ, ਤੇ ਉਹ ਆਂਦੇ ਨਹੀਂ ਘਰੇ ਤੁਸੀਂ ਵੇਚ ਛੱਡੀ ਆ ਮਹੀਂ, ਤੇ ਚਲੋ ਏਦਾਂ ਵਾਧੇ ਘਾਟੇ ਚੱਲਦੇ ਰਹਿੰਦੇ ਆ,
ਇਹ ਵੀ ਉਦੋਂ ਗੱਭਣ ਸੀ ਤੇ ਬਾਅਦ ਚੋਂ ਸੂਬੀ ਸੀ ਤੁਹਾਡੇ ਘਰੇ। ਹਾਂਜੀ। ਬਾਕੀ ਇਹ ਆ ਵੀ ਚਲੋ ਜੇ ਕੋਈ ਪ੍ਰੋਬਲਮ ਆ ਜਾਏ ਤਾਂ ਅਗਲੇ ਨੂੰ ਦੱਸ ਦੇਣੀ ਚਾਹੀਦੀ ਆ।
ਦੱਸ ਦੇਣੀ। ਇਹਦੇ ਵੀਰ ਜੀ ਤਿੰਨ ਥਣ ਬਿਲਕੁਲ ਓਕੇ ਹੋਣਗੇ, ਦੁੱਧ ਵੀ 9 ਕਿਲੋ 10 ਕਿਲੋ ਬੋਲਾ ਹੀ ਹੋਊਗਾ ਥੱਲੇ।
ਹਾਂਜੀ। ਅੱਛਾ
ਚੌਥਾ ਬਹਿਣੀ ਆ ਜਿਹੜਾ ਪਿਛਲਾ ਥਣ ਆ ਨਾ, ਉਹ ਧਾਰਾਂ ਆਉਂਦੀਆਂ ਆ, ਕੋਈ ਨਾੜ ਗਿਲਟੀ ਕੋਈ ਇਲਾਜ ਕਰੂਗਾ ਚੱਲ ਵੀ ਪਊਗਾ, ਪਰ ਅਸੀਂ ਐ ਵਕਤ ਤੱਲੜਾਂ 'ਚ ਦੇਣੀ ਆ।
ਅੱਛਾ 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 ਅੱਛਾ, ਮਤਲਬ ਬੈਣੀ ਦਾਲ ਦਾ ਪਿਛਲਾ ਥਣ ਜਿਹੜਾ ਧਾਰਾਂ ਹੀ ਹੁੰਦੀਆਂ ਉਹ 'ਚ ਬਸ।
ਹਾਂਜੀ, ਨੀਲੀ ਦੀ ਮਗਰ ਕੱਟੀ। ਹਾਂਜੀ, 9-10 ਕਿਲੋ ਦੁੱਧ ਹੋਊਗਾ, ਚਵਾਬ ਸਮਾਂ ਇੱਕ ਤਿੰਨਾਂ ਥਣਾਂ ਦੀ ਬਿਲਕੁਲ ਫੁੱਲ ਗਰੰਟੀ ਹੋਊਗੀ, ਤੇ ਧਾਰ ਇਦਾਂ ਦੀ ਹੋਊਗੀ ਤਾਂ ਮੋਗਾ ਲੱਗਾ ਆ,
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਉਹ 'ਚ ਧਾਰਾਂ ਆਉਂਦੀਆਂ ਥੋੜੀਆਂ ਬਹੁਤੀਆਂ, ਇੱਕ ਹਿਸਾਬ ਦਾ ਮਰੇ ਚੀਜ਼ ਦੇਣੀ ਆ, ਕੋਈ ਜਾ ਕੇ ਇਲਾਜ ਕਰਾ ਲੇ ਚੱਲ ਪਏ।
ਠੀਕ।
ਉਧਰ ਵੀ ਮਹੀਂ ਦਿੱਤੀ ਸੀ ਨਾ, ਤੇ ਉਹ ਥਣ 'ਚ ਧਾਰਾਂ ਵੀ ਆਉਂਦੀਆਂ, ਚਲੋ ਇਹ ਅਗਲਾ ਚਲਾ ਲੇ, ਉਹਦੀ ਆਪਣੀ ਦੂਜਾ ਮਰਾ ਸਿਰ ਦਰਦੀ ਆ, ਅਸੀਂ ਤਿੰਨਾਂ 'ਚ ਦੇਣੀ ਆ।
ਹਾਂਜੀ, ਠੀਕ ਹੈ। ਸਰੂ ਚੱਲਦਾ ਵਾ, ਬਾਕੀ ਅੱਗੇ ਕੋਈ ਅਗਲੇ ਦੀ ਸਾਂਭ ਤੇ ਆ ਵੀ ਕੋਈ ਚਲਾ ਸਕਦਾ ਵਾ ਕਿ ਨਹੀਂ।
ਬਾਕੀ ਨੀਲੀ ਦੀ ਮੱਝ ਆ। ਇਹ ਆ ਵੀ ਚਲੋ ਹੈ ਸੱਜਰ ਸੂਈ ਆ, ਇਹਨੇ ਗਾਂ ਸਾਰਾ ਸਿਆਲ ਵੀ ਦੁੱਧ ਦੇਈ ਜਾਣਾ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਉਹ ਤਾਂ ਲਾਲ ਲੂਲ ਕਰਾਈ ਚੱਲ ਪਏ ਸੀ, ਕੋਈ ਇੰਨਾ ਟਾਈਮ ਹੀ ਨਹੀਂ ਆ। ਬਾਕੀ ਚਵਾ ਚੂ ਬੜਾ ਚੰਗਾ, 9-10 ਕਿਲੋ ਦੁੱਧ ਚੋ ਕੇ ਦੇਣਾ ਹੁਣ।
ਤੇ ਮੁੱਲ ਫਿਰ ਇਹਦਾ?
ਦੇ ਦਈਏ 70,000 ਦੀ।
ਕਰ ਦਈਏ ਮਾਨਤਾ ਨੂੰ।
ਦੱਸੋ ਕਿੰਨਾ ਕਰ ਦਈਏ?
ਆਪ ਹੀ ਕਰ ਦੋ।
ਘਾਟਾ ਬੜਾ ਪੈਣ ਡਿਆ ਜੇ, 65 ਦੀ ਦੇ ਦਈਏ।
ਹੋਰ ਥੱਲੇ ਜਾਣੀ ਪੈਣੀ ਆ ਇਹ।
ਹੋਰ ਯਾਰ ਛੱਡ ਦਿੰਦੇ।
ਦੋ ਛੱਡੀਏ।
ਪੂਰੇ 60 ਦੀ ਦਵਾਂ।
60 ਦੀ?
60 ਦੀ।
ਠੀਕ ਹੈ, ਚਲੋ ਬਾਕੀ ਥੋੜਾ ਬਹੁਤਾ ਮੌਕੇ ਤੇ ਹੋ ਜਾਊਗਾ।
60 ਦੀ ਦਵਾਂਗੇ ਕੋਈ ਚੋ ਕੇ। ਕੋਈ ਵੀਰ ਐਵੇਂ ਫੋਨ ਲਾ ਕੇ ਨਾ ਮੁੜ ਕੇ ਆਖੇ 40 ਵਾਲਾ, 45 ਵਾਲਾ, ਉਹ ਕੋਈ ਫੋਨ ਨਾ ਲਾਵੇ, 55 ਵਾਲਾ ਵੀ ਨਾ ਫੋਨ ਲਾਵੇ।
ਹਾਂ, ਅੱਛਾ,
ਤੇ 60 ਚੋਂ ਮਰਜ਼ੀ ਨੇ ਛੋਟ ਹੀ ਕਰਨੀ ਘਾਟੇ ਨਾਲ। ਮੈਂ ਥੱਲੇ 9 ਕਿਲੋ ਦੁੱਧ ਹੁਣ ਮੈਂ ਥੱਲੇ ਹੋਊਗਾ, ਤਾਜ਼ਾ ਬੱਚਾ, ਚੌਂ ਪੰਜਾਂ ਦਿਨਾਂ ਦੀ ਸੂਈ, ਮਗਰ ਕੱਟੀ ਜੇ।
ਠੀਕ ਹੈ। ਕਿੰਨਾ ਕਰੀ ਜਾਊਗੀ ਦੁੱਧ ਦੁੱਧ?
ਦੁੱਧ ਵੀਰ ਜੀ ਬਾਹਰ ਜੇ ਥਣ ਵੀ ਚੱਲ ਪਏ ਤੇ ਮੈਂ 13-14 ਕਿਲੋ ਦੁੱਧ ਦੇਣਾ ਸੀ। ਹੁਣ ਵੀ 11-12 ਕਿਲੋ ਮੈਂ ਦੁੱਧ ਕੰਨੋਂ ਫੜੀ ਫਿਰੂਗੀ।
ਅੱਛਾ, ਠੀਕ ਆ।
ਇਹਦਾ ਕੀ ਘਾਟਾ, ਸਾਰਾ ਸੂਆ ਜੋ ਕੇ 50,000 ਦੀਆਂ ਫੇਰ ਵਿਕ ਜਾਣੀ ਹੈ। ਹੁਣ ਆ ਮਹੀਂ 55,000 ਦੇਣੀ, ਕਿੱਡੀ ਮਹੀਂ ਹੈ ਵੇਖੋ।
ਹਾਂਜੀ ਹਾਂਜੀ, ਤੇ ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ ਜੀ।
ਤਸੱਲੀ ਕਰਕੇ ਖੜੇ।